ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਰਤਨਗੜ੍ਹ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਇਹ ਵੀਰਾਂ ਨੂੰ ਵਪਾਰ ਦਾ ਕੰਮ ਕਰਦੇ ਆ ਜੀ, ਪਰ ਵੀਡੀਓ ਆਪਾਂ ਪਹਿਲੀ ਵਾਰ ਬਣਾਉਣ ਲੱਗੇ ਆ। ਮਾਲ ਵੀ ਚਲੋ ਉਧਰੋਂ ਲੈ ਕੇ ਆਂਦੇ ਬਾਈਆਂ ਨੇ, ਕਹਿੰਦੇ ਚੰਗੀਆਂ ਝੋਟੀਆਂ, ਸੋਹਣੀਆਂ ਝੋਟੀਆਂ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਾਰੇ Sandeep dairy farm ਦੇ ਵੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਬਾ ਟਾਈਮ ਹੋ ਗਿਆ ਕੰਮ ਕਰਦੇ ਤੁਹਾਨੂੰ?
ਨਹੀਂ ਸਰ, ਆਪਾਂ ਝੂਠ ਨਹੀਂ ਮਾਰਨਾ, ਆਪਣਾ ਨਵਾਂ ਕੰਮ ਆ।
ਅੱਛਾ, ਨਵੇਂ ਕੰਮ ਆ।
ਹਾਂਜੀ, ਨਵਾਂ ਕੰਮ ਆ। ਆਪਾਂ ਪਹਿਲਾਂ ਮਾਲ ਡੰਗਰ ਘਰ ਦਾ ਰੱਖਦੇ, ਚੰਗਾ ਰੱਖਦੇ ਸੀ।
ਠੀਕ ਹੈ। ਅੱਛਾ ਜੀ।
ਤੇ ਆ ਪਹਿਲੀ ਵੀਡੀਓ ਆਪਣੀ।
ਠੀਕ ਹੈ, ਠੀਕ ਹੈ।
ਹਰਿਆਣੇ ਤੋਂ ਆਪਾਂ ਤਿੰਨ ਝੋਟੀਆਂ ਲਿਆਂਦੀਆਂ ਵਾ।
ਕਿਹੜੀ ਜਗ੍ਹਾ ਲੈ ਕੇ ਆਂਦੇ ਜੀ ਫਿਰ?
ਇਹ ਆਪਾਂ ਸਰਸੇ ਤੋਂ ਲਿਆਂਦੀਆਂ ਜੀ।
ਸਰਸੇ ਤੋਂ?
ਹਾਂਜੀ।
ਤਿੰਨ ਹੀ ਲੈ ਕੇ ਵੱਧ ਲੈ ਕੇ ਆਂਦੇ ਜੀ?
ਨਹੀਂ, ਤਿੰਨ ਹੀ ਲਿਆਂਦੀਆਂ ਜੀ। ਇਹ ਪਹਿਲਾ ਕੰਮ ਆ, ਨਵਾਂ ਨਵਾਂ ਕੰਮ ਆ।
ਠੀਕ ਹੈ, ਠੀਕ ਹੈ।
ਤੇ ਮਹਾਰਾਜ ਚੜ੍ਹਦੀ ਕਲਾ ਕਰੇ ਤੇ ਆਪਾਂ ਹੋਰ ਝੋਟੀਆਂ ਵਧੀਆ ਵਧੀਆ ਲਿਆਵਾਂਗੇ।
ਚਲੋ ਚਲੋ ਮਹਾਰਾਜ ਬਿਲਕੁਲ ਕੋਈ ਗੱਲ ਨਹੀਂ, ਕੋਈ ਨਹੀਂ। ਤੇ ਚਲੋ ਇੱਕ ਐਡਰੈਸ ਬੋਲ ਦਿਓ ਆਪਣਾ।
ਪਿੰਡ ਸਾਡਾ ਰਤਨਗੜ੍ਹ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਆ।
ਖਿਲਚੀਆਂ ਤੋਂ ਖਡੂਰ ਸਾਹਿਬ ਰੋਡ ਤੇ ਆਪਣਾ ਪਹਿਲਾ ਪਿੰਡ ਪੈਂਦਾ ਜੀ।
ਪਹਿਲਾ ਪਿੰਡ ਆ।
ਤੇ ਮਸ਼ਹੂਰ ਕਬੱਡੀ ਖਿਡਾਰੀ ਸੋਢੀ ਰਤਨਗੜ੍ਹ, ਉਹ ਇਸ ਪਿੰਡ ਦਾ ਖਿਡਾਰੀ ਆ ਤੇ ਮੇਰਾ ਸਗਾ ਭਰਾ ਵੀ ਆ।
ਹਾਂਜੀ। ਅੱਛਾ, ਇਹ ਪਿੰਡ ਦਾ। ਅੱਛਾ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਜਿਸ ਨੂੰ ਕਿਸੇ ਨੂੰ ਪਤਾ ਕਰਨਾ ਹੋਵੇ ਤੇ ਸੌਖਾ ਲੱਭ ਜਾਂਦਾ ਪਿੰਡ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ।
ਚਲੋ ਫੋਨ ਨੰਬਰ ਬੋਲੋ।
ਫੋਨ ਆਪਣਾ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਤਰੇਹਠ ਜ਼ੀਰੋ ਸੱਤਰ।
ਇੱਕ ਇੱਕ ਵਾਰੀ ਫਿਰ ਬੋਲੋ।
WhatsApp ਵੀ ਇਹੀ ਨੰਬਰ ਆਪਣਾ। ਪਚਾਨਵੇਂ ਜ਼ੀਰੋ ਤੇਰਾਂ ਤਰੇਹਠ ਜ਼ੀਰੋ ਸੱਤਰ।
ਚਲੋ ਆ ਜਾਓ, ਦੱਸੋ ਪਹਿਲੇ ਸੂਈ ਹੈ ਜੀ ਇਹ?
ਹਾਂਜੀ ਸੰਦੀਪ ਜੀ, ਇਹ ਸੂਈ ਆ, ਦੂਜਾ ਸੂਆ ਵਾ, ਛੇ ਦੰਦ ਦਾ ਮੂੰਹ।
ਹਾਂਜੀ। ਛੇ ਦੰਦ ਦਾ। ਇਹਨੂੰ ਕਿੰਨੇ ਟਾਈਮ ਹੋ ਗਿਆ ਜੀ?
ਹਾਂਜੀ, ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ।
ਇਸ ਟਾਈਮ ਸਹੀ ਦੁੱਧ?
ਐਸ ਐਮ ਸਹੀ ਦੁੱਧ ਜਿਹੜਾ ਵਾ ਝੱਗ ਵਾਲਾ ਤੇਰਾਂ ਕਿਲੋ ਆ, ਗਿਆਰਾਂ ਕਿਲੋ ਨਾਲ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਤਾਂ ਮੰਗਾ ਸਕਦਾ।
ਹਾਂਜੀ। ਗਿਆਰਾਂ ਕਿਲੋ।
ਹਾਂਜੀ।
ਤੇ ਖੋਲੋ ਜੀ। ਲਓ ਜੀ, ਚੁਆ ਪਸਮਾ ਬਾਈ ਜੀ ਵਧੀਆ ਜੀ।
ਆਪਾਂ ਹਾਂਜੀ, ਬਹੁਤ ਇੱਕ ਨੰਬਰ ਦੀ ਚਵਾਈ ਸੰਦੀਪ ਜੀ।
ਲਓ ਜੀ। ਹਾਂਜੀ ਹਾਂਜੀ।
ਕਿਸੇ ਵੀ ਵੀਰ ਭਰਾ ਨੇ ਵੇਖਣਾ ਹੋਵੇ, ਕੋਈ ਟਾਈਮ ਨਹੀਂ ਲੱਗਾ ਮੱਝ ਨੂੰ, ਪਾਈਆ ਦੁੱਧ ਨਹੀਂ ਥੱਲੇ ਹੈਗਾ ਇਹਨਾਂ ਦਾ।
ਠੀਕ ਆ। ਲਓ ਜੀ, ਲਓ ਜੀ, ਦੇਖੋ ਸੋਹਣੀ ਝੋਟੀ ਪਰ ਵੱਡੀ ਝੋਟੀ ਆ। ਆ ਦੇਖੋ।
ਹਾਂਜੀ, ਫੁੱਲ ਸਾਈਜ਼।
ਤੇ ਬੱਚਾ ਮਗਰ ਬਾਈ ਜੀ ਕੀ ਆ ਕਹਿੰਦੇ?
ਬੱਚਾ ਮਗਰ ਜੀ ਕੱਟਾ ਵਾ।
ਕੱਟਾ ਮਗਰ ਆ ਗਿਆ।
ਹਾਂਜੀ, ਜੈਡ ਬਲੈਕ ਕੱਟਾ ਵਾ।
ਠੀਕ ਆ, ਆ ਜਾਓ, ਆਪਣਾ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ। ਬਸ ਠੀਕ ਆ, ਆ ਜਾਓ, ਲਿਆਓ।
ਬਹੁਤ ਠੰਡੀਆਂ ਧੀਰੀਆਂ ਵਾ, ਬੱਚੇ ਵੀ ਮੇਰੇ ਥੱਲੇ ਬਹਿ ਜਾਂਦੇ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਆਣ ਕੇ ਦੋ ਟਾਈਮ ਚੋ, ਤਿੰਨ ਟਾਈਮ ਚੋ, ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਆ। ਵਾਹ, ਮ- ਠੀਕ ਹੈ ਜੀ, ਠੀਕ। ਬਸ ਜੀ, ਬਸ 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 ਬਸ। ਚਾਹੀਦਾ ਬਾਈ ਜੀ, ਚਲੋ ਆਈ ਆ।
ਹਾਂਜੀ।
ਹਾਂਜੀ ਬੋਲੋ ਜੀ।
ਰੇਟ ਸੇਮ ਜੀ ਵੇਖ ਲਓ, ਆ ਝੋਟੀ ਮੇਰੇ ਕੱਦ ਨਾਲੋਂ ਵੇਖ ਲਓ, ਬਹੁਤ ਉੱਚੀ ਝੋਟੀ ਆ।
ਹਾਂਜੀ।
ਇਦਾਂ ਦੀਆਂ ਝੋਟੀਆਂ ਦਾ ਮੁੱਲ ਡੇਢ ਵੀ ਕਰੀ ਜਾਂਦੇ ਆ, ਇੱਕ ਚਾਲੀ ਵੀ ਕਰੀ ਜਾਂਦੇ ਆ।
ਹਾਂਜੀ।
ਆਪਾਂ ਦੇਣ ਲੈਣ ਵਾਲਾ ਕੰਮ ਕਰਨਾ, ਇੱਕ ਅਠੱਤੀ ਹਜ਼ਾਰ ਦੀ ਦੇਣੀ ਆ।
ਹਾਂਜੀ।
ਇੱਕ ਲੱਖ ਅਠੱਤੀ ਹਜ਼ਾਰ ਦੀ ਦੇਣੀ ਆ ਆਪਾਂ।
ਇੱਕ ਲੱਖ ਅਠੱਤੀ ਹਜ਼ਾਰ ਦੀ।
ਚੋ ਕੇ ਜਿੱਦਾਂ ਮਰਜ਼ੀ ਕੋਈ ਲੈ ਜੇ, ਤਿੰਨ ਹਜ਼ਾਰ ਵਿੱਚੋਂ ਛੋਟ ਕਰ ਦਾਂਗੇ, ਇੱਕ ਪੈਂਤੀ ਦੀ ਦੇਣੀ ਆ।
ਠੀਕ ਆ। ਇੱਕ ਪੈਂ ਇੱਕ ਪੈਂ ਦੇਣੀ ਆ, ਇਹਨੂੰ ਥੱਲੇ ਨਹੀਂ ਆਣਾ।
ਹਾਂ ਹਾਂਜੀ, ਹਾਂ ਹਾਂਜੀ, ਆਏ ਗਏ ਦਾ ਮਾਣ ਤਾਣ ਕਰਾਂਗੇ।
ਚਲੋ ਆ ਜਾਓ ਇੱਧਰ ਆ ਜਾਓ।
ਇਹ ਸੂਆ ਜੀ?
ਇਹ ਵੀ ਸੰਦੀਪ ਜੀ ਦੂਜਾ ਸੂਆ।
ਇਹ ਵੀ ਦੂਜਾ ਸੂਆ।
ਇਹਦੇ ਥੱਲੇ ਝੱਗ ਵਾਲਾ ਦੁੱਧ ਜੇ ਮੰਨ ਕੇ ਚੱਲੀਏ ਤੇ ਪੰਦਰਾਂ ਲੀਟਰ ਜੀ, ਤੇ ਤੇਰਾਂ ਲੀਟਰਾਂ ਨਾਲ ਕੋਈ ਆਨਲਾਈਨ ਕਿਸੇ ਨੇ ਮੰਗਾਉਣੀ ਹੋਵੇ ਤਾਂ ਮੰਗਾ ਸਕਦਾ।
ਹਾਂਜੀ। ਇਹ ਵੀ ਤੇਰਾਂ ਲੀਟਰ ਮ- ਲੈ ਲਿਜਾ ਸਕਦਾ ਨਾ?
ਹਾਂਜੀ, ਤੇਰਾਂ ਲੀਟਰ ਨਾਲ ਮੰਗਾ ਸਕਦਾ।
ਠੀਕ ਆ।
ਕਿਸੇ ਵੀਰ ਭੈਣ ਨੇ ਆਣ ਕੇ ਚੋਣੀ ਹੋਵੇ, ਤਿੰਨ ਟਾਈਮ, ਚਾਰ ਟਾਈਮ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ।
ਹਾਂਜੀ। ਲਓ ਲਓ ਜੀ, ਦੇ- ਦੇਖੋ ਜੀ, ਇਹ ਵੀ ਸੋਹਣੀ ਝੋਟੀ ਆ ਤੇ ਵੱਡੀ ਝੋਟੀ ਹੈ ਜੀ ਇਹ ਵੀ।
ਚਵਾਈ ਇੱਕ ਨੰਬਰ ਦੀ ਆ।
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਇਹਦੇ ਮਗਰ ਹੀ ਕੱਟਾ ਸੰਦੀਪ।
ਇਹਦਾ ਮਗਰ ਵੀ ਕੱਟਾ ਹੀ ਆ, ਮੈਂ ਤਕਰੀਬਨ ਕੱਟਾ ਹੀ ਆ ਨਾ ਤਿੰਨਾਂ ਮਗਰ।
ਹਾਂਜੀ,
ਠੀਕ ਆ, ਆ ਜਾਓ। ਚੁਆਈ ਚੁਈ ਦੀ ਬਿਲਕੁਲ ਵਧੀਆ।
ਇੱਕ ਨੰਬਰ ਦੀ ਚਵਾਈ ਜੀ।
ਲਿਆਓ ਲਿਆਓ। ਠੀਕ ਆ, ਇਹ ਝੋਟੀ ਥੋੜੀ ਸੋਹਣੀ ਆ ਵਾ। ਚਲੋ ਬਾਕੀ ਰੇਟ ਆ ਤੁਸੀਂ ਕਰ ਲਿਆ ਜੇ ਮੌਕੇ ਤੇ, ਹਨਾ?
ਹਾਂਜੀ ਹਾਂਜੀ, ਕੋਈ ਨਾ ਮਾਨਤਾਨ ਕਰਾਂਗੇ ਪੂਰਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਹਾਂਜੀ ਵੀਰ ਜੀ, ਫਿਰ ਇਹਦਾ ਮੁੱਲ ਦੱਸੋ।
ਇਹਦਾ ਮੁੱਲ ਕਰਨ ਨੂੰ ਭਾਵੇਂ ਡੇਢ ਕਰਾ ਲਓ, ਚਾਲੀ ਕਰਾ ਲਓ, ਇਹ ਵੀ ਇੱਕ ਅਠੱਤੀ ਦੀ ਦੇਣੀ ਆ।
ਇਹ ਵੀ ਇੱਕ ਅਠੱਤੀ ਦੀ, ਇੱਕ ਸੈਂਤੀ ਦੀ।
ਇਹ ਚੋਂ ਹਜ਼ਾਰ ਰੁਪਇਆ ਛੋਟ ਕਰਾਂ ਸੰਦੀਪ। ਹਾਂਜੀ,
ਚਲੋ ਆ ਜਾਓ। ਇਹ ਜੀ
ਇਹ ਸੰਦੀਪ ਜੀ ਦੂਜੇ ਸੂਏ ਵੀ ਇਹਦੇ ਕੱਟੀ ਆ ਬਹੁਤ ਟੌਪ ਦੀ ਮਗਰ, ਇੱਕ ਨੰਬਰ ਦੀ ਕੱਟੀ ਆ, ਸੀਮਨ ਲੱਗਾ ਇਹਨੂੰ।
ਇਹ ਦੂਜਾ ਸੂਆ। ਹਾਂਜੀ। ਠੀਕ ਆ।
ਤੇ ਇਹਦੇ ਮਗਰ ਵੀ ਜਿਹੜਾ ਠੰਡਾ ਦੁੱਧ ਆ ਗਿਆਰਾਂ ਕਿਲੋ ਆ, ਝੱਗ ਵਾਲਾ ਤੇਰਾਂ ਕਿਲੋ।
ਹਾਂਜੀ। ਗਿਆਰਾਂ ਕਿਲੋ ਹੈਗਾ ਮਤੇ, ਹਨਾ ਜੀ?
ਹਾਂਜੀ ਹਾਂਜੀ
ਠੀਕ, ਲਓ ਜੀ, ਦੇਖੋ ਜੀ, ਵੱਡੀ ਝੋਟੀ ਜੀ ਇਹ ਵੀ, ਕੱਟੀ ਮਗਰ ਆ ਗਈ ਹੈ, ਹਨਾ ਜੀ?
ਹਾਂਜੀ, ਇਹਦੇ ਵਿੱਚ ਕੋਈ ਵੀ ਸੰਦੀਪ ਜੀ ਕਿਲੋ ਖੰਡ ਦਾ ਵੀ ਝੂਠ ਨਹੀਂ ਹੈਗਾ, ਜਿੱਦਾਂ ਕੋਈ ਮਰਜ਼ੀ ਆਣ ਕੇ ਤਸੱਲੀ ਕਰੇ ਆਪ।
ਚੋ ਆਪ ਸਮਾਂ ਬਿਲਕੁਲ ਵਧੀਆ। ਬਿਲਕੁਲ ਜੀ। ਬਾਹ ਜੀ ਬਾਹ, ਠੀਕ ਆ।
ਹਾਂਜੀ,
ਇਹ ਇਹ ਚਲੋ ਠੀਕ।
ਟਾਈਮ ਇੱਕ ਇਸ ਵਕਤ ਇੱਕ ਵੱਜਾ ਜੇ, ਚਾਰ ਘੰਟੇ ਮੱਝਾਂ ਚਵਾਈ ਦੇ ਹੈਗੇ ਜੇ, ਕੋਈ ਮਾਸਾ ਇੱਕ ਜਿੰਨਾ ਵੀ ਟਾਈਮ ਨਹੀਂ ਲੱਗਣਾ।
ਬਿਲਕੁਲ ਜੀ। ਠੀਕ ਆ ਜੀ, ਠੀਕ ਹੈ। ਕਿੰਨੇ ਵਜੇ ਚੁਆਈ ਕਰਦੇ ਸੁਬਾਹ ਜੀ ਫਿਰ?
ਹਾਂਜੀ, ਸਵੇਰ ਵੀ ਚਾਰ ਤੋਂ ਪੰਜ ਦੇ ਵਿੱਚ ਤੇ ਸ਼ਾਮ ਨੂੰ ਚਾਰ ਤੋਂ ਪੰਜ ਦੇ ਵਿੱਚ।
ਸੁਬਾਹ ਕਿੰਨੇ ਵਜੇ ਕਰਦੇ ਚੁਆਈ? ਠੀਕ ਆ। ਚਲੋ, ਪਰ ਲਾਸਟ ਪੀਸ ਸੀ ਜੀ ਫਿਰ ਇਹ।
ਹਾਂਜੀ ਹਾਂਜੀ, ਇਹ ਲਾਸਟ ਪੀਸ ਆ ਜੀ, ਆਖੋ ਦੇ ਬੱਚੇ ਲਾ ਕੇ ਵਿਖਾ ਦਿੰਦੇ।
ਬੋਲੋ ਬੋਲੋ।
ਇਹ ਲਾਸਟ ਪੀਸ ਆ, ਮੁੱਲ ਕਰਾਉਣ ਨੂੰ ਇਹਦਾ ਵੀ ਇੱਕ ਚਾਲੀ ਕਰਾ ਲਓ, ਇੱਕ ਪੈਂਤੀ ਕਰਾ ਲਓ, ਇੱਕ ਤੀਹ ਦੀ ਇਹ ਦੇ ਦਾਂਗੇ ਝੋਟੀ।
ਹਾਂ, ਨਹੀਂ ਛੋੜ।
ਹਾਂ ਨਾ, ਉਹ ਚੋਂ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਇੱਕ ਅਠਾਈ ਦੀ।
ਹਾਂਜੀ, ਕਿਉਂਕਿ ਝੋਟੀਆਂ ਵੀਰ ਮੇਰਾ ਕੋਈ ਆਣ ਕੇ ਵੇਖੇ ਇੱਥੇ, ਕੱਦ ਕਾਠ ਵਾਲੀਆਂ ਜਵਾਨ ਆ।
ਚਲੋ ਬੰਦ, ਬੱਚੇ ਦਿਖਾਓ ਇਹਨਾਂ ਦੇ। ਬਸ ਠੀਕ, ਠੀਕ ਆ,
ਤੇ ਹਾਂਜੀ, ਬੱਚੇ ਵਾਲੇ ਆਪਣੇ ਚੋਣ ਬੱਚੇ।
ਕੋਈ ਗੱਲ ਨਹੀਂ, ਬੰਦ। ਬੱਚੇ ਦਿਖਾਓ ਜੀ ਇਹਨਾਂ ਦੇ। ਆਹ ਤਿੰਨੇ ਬੱਚੇ ਹੈ ਜੀ।
ਹਾਂਜੀ
ਲੋ ਜੀ, ਦੇਖੋ ਤਾਜ਼ੇ ਬੱਚੇ ਤੇ ਨੇ ਜੀ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ, ਹਨਾ ਜੀ?
ਹਾਂਜੀ, ਕਿਉਂਕਿ ਆਪਣਾ ਨਵਾਂ ਕੰਮ ਆ, ਇਹਦੇ ਵਿੱਚ ਇੱਕ ਰੁਪਈਏ ਦਾ ਵੀ ਨਹੀਂ ਝੂਠ, ਆਣ ਕੇ ਆਪਣੀ ਚਵਾਈ ਕਰੋ, ਤਸੱਲੀ ਕਰਕੇ ਲੈ ਕੇ ਜਾਓ।
ਬਿਲ ਬਿਲਕੁਲ। ਹਾਂਜੀ ਹਾਂਜੀ
ਆਨਲਾਈਨ ਵੀ ਕਿਸੇ ਭਰਾ ਨੇ ਮੰਗਾਉਣੀ ਹੋਵੇ ਤੇ ਸਾਡੀ ਗਾਰੰਟੀ ਤੇ ਮੰਗਾ ਸਕਦਾ।
ਬਿਲਕੁਲ ਜੀ। ਚਲੋ ਬੋਲੋ ਨੰਬਰ।
ਹਾਂਜੀ, ਨੰਬਰ ਆਪਣਾ ਪਚਾਨਵੇਂ ਜ਼ੀਰੋ ਤੇਰਾਂ ਤਰੇਹਠ ਜ਼ੀਰੋ ਸੱਤਰ, ਪਿੰਡ ਰਤਨਗੜ੍ਹ, ਖਿਲਚੀਆਂ ਤੋਂ ਖਡੂਰ ਸਾਹਿਬ ਰੋਡ ਤੇ ਪਿੰਡ ਪੈਂਦਾ ਆਪਣਾ, ਅੰਮ੍ਰਿਤਸਰ ਜ਼ਿਲ੍ਹਾ ਜੇ। ਇੱਕ ਖੰਨੇ ਵੱਲ ਲਾਗੇ ਵੀ ਰਤਨਗੜ੍ਹ ਹੈਗਾ ਜੇ, ਉਹ ਨਾ ਸਮਝ ਲੈ ਕੋਈ ਵੀ, ਇੱਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰਤਨਗੜ੍ਹ ਪਿੰਡ।
ਇਹ ਅੰਮ੍ਰਿਤਸਰ ਖਿਲਚੀਆਂ ਕੋਲ, ਬਿਆਸ ਕੋਲ ਮਤਲਬ ਕਹਿੰਦੇ ਹੋ।
ਹਾਂਜੀ, ਬਿਆਸ ਕੋਲ, ਰਈਏ ਕੋਲ।
ਠੀਕ ਹੈ।
ਹਾਂਜੀ, ਫੋਨ ਤੇ ਬਾਕੀ ਕੰਟੈਕਟ ਕਰ ਲੈ ਜਿਹੜਾ ਮੇਰਾ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।